ਪਿਆਰੇ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੀਆਂ ਜੋ ਇਸ ਸਾਲ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਹ ਬੈਲਟ ਬਕਸੇ ਦੇ ਰਾਹੀਂ ਹੋਣੀਆਂ। ਸੋ ਅੱਜ ਦੀ ਇਸ ਟ੍ਰੇਨਿੰਗ ਦੇ ਵਿੱਚ ਅਸੀਂ ਤੁਹਾਨੂੰ ਬੈਲਟ ਬਕਸਾ ਕਿਸ ਤਰ੍ਹਾਂ ਖੋਲ੍ਹਣਾ, ਕਿਸ ਤਰ੍ਹਾਂ ਬੰਦ ਕਰਨਾ ਹੈ ਔਰ ਵੋਟਾਂ ਦੇ ਲਈ ਇਹਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ, ਉਹਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਇਹ ਬੈਲਟ ਬਕਸਾ ਮਿਲੂਗਾ ਤਾਂ ਉਹ ਇਸ ਪੋਜੀਸ਼ਨ ਦੇ ਵਿੱਚ ਹੋਊਗਾ ਔਰ ਜਦੋਂ ਤੁਸੀਂ ਇਸ ਬੈਲਟ ਬਕਸੇ ਨੂੰ ਆਪਦੇ ਪੋਲਿੰਗ ਸਟੇਸ਼ਨ ਤੇ ਲੈ ਕੇ ਜਾਣਾ ਹੈ, ਮੈਂ ਉੱਥੋਂ ਗੱਲ ਸ਼ੁਰੂ ਕਰੂੰਗਾ ਕਿ ਉਦੋਂ ਪਹਿਲਾਂ ਇਹ ਦੋ ਬੈਲਟ ਬਕਸੇ ਤੁਹਾਡੇ ਕੋਲੇ ਹੋਣਗੇ। ਇੱਕ ਜ਼ਿਲ੍ਹਾ ਪ੍ਰੀਸ਼ਦ ਲਈ ਅਲੱਗ ਹੋਏਗਾ, ਬਲਾਕ ਸੰਮਤੀ ਲਈ ਅਲੱਗ ਹੋਏਗਾ। ਤੁਸੀਂ ਦੋਨੇ ਬੈਲਟ ਬਕਸੇ ਆ ਜਿਹੜੇ ਉਹ ਤਿਆਰ ਕਰਨੇ ਆ ਅਲੱਗ-ਅਲੱਗ ਚੋਣਾਂ ਦੇ ਲਈ ਇੱਕੋ ਪੋਲਿੰਗ ਸਟੇਸ਼ਨ ਦੇ ਉੱਪਰ। ਜਿਹੜੇ ਬੈਲਟ ਬਕਸੇ ਨੂੰ ਤੁਸੀਂ ਜਿਸ ਮਕਸਦ ਲਈ ਵਰਤਣਾ, ਜੇ ਫਰਜ਼ ਕਰ ਲਓ ਤੁਸੀਂ ਬਲਾਕ ਸੰਮਤੀ ਲਈ ਵਰਤਣਾ ਤਾਂ ਉਸ ਬਲਾਕ ਸੰਮਤੀ ਦਾ ਨਾਮ, ਉਹਦਾ ਜ਼ੋਨ, ਪੋਲਿੰਗ ਸਟੇਸ਼ਨ ਦਾ ਨਾਮ, ਇਸ ਤਰ੍ਹਾਂ ਦਾ ਜਿਹੜਾ ਆਪਣਾ ਪੋਸਟਰ ਆ ਉਹਦੇ ਉੱਪਰ ਪੇਸਟ ਕਰਨਾ ਹੈ ਉਸ ਬੈਲਟ ਬਕਸੇ ਦੇ ਉੱਪਰ। ਔਰ ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਣਾ ਹੈ। ਜੋ ਤੁਹਾਨੂੰ ਮਿਲੂਗਾ ਉਹ ਇਸ ਪੋਜੀਸ਼ਨ ਦੇ ਵਿੱਚ ਹੋਊਗਾ। ਇਹਦੇ ਉੱਪਰਲੇ ਪੋਰਸ਼ਨ ਆ ਜਿਹੜੇ ਉਹਦੀ ਤੁਹਾਨੂੰ ਜਾਣਕਾਰੀ ਦਿੰਨੇ ਆ। ਇਹ ਇਹਦਾ ਹੈਂਡਲ ਆ, ਇਹ ਇਹਦੀ ਲੰਬੀ ਸਲੈਟ ਆ ਜਿਹਨੂੰ ਲੰਬੀ ਪੱਤੀ ਕਹਿ ਦਿੰਨੇ ਆ, ਇਹ ਇਹਦੀ ਚਲਦੀ ਫਿਰਦੀ ਪੱਤੀ ਆ। ਔਰ ਇਹਨੂੰ ਖੋਲ੍ਹਣ ਤੋਂ ਪਹਿਲਾਂ ਔਰ ਤਿਆਰ ਕਰਨ ਤੋਂ ਪਹਿਲਾਂ ਮੈਂ ਇਹ ਵੀ ਦੱਸ ਦਿਆਂ ਕਿ ਤੁਹਾਨੂੰ ਦੋ ਚੀਜ਼ਾਂ ਦੀ ਹੋਰ ਲੋੜ ਪੈਣੀ ਹੈ ਜਦੋਂ ਆਪਾਂ ਇਹਨੂੰ ਤਿਆਰ ਕਰਾਂਗੇ। ਇੱਕ ਇਹਦੀ ਇਹ ਗ੍ਰੀਨ ਪੇਪਰ ਸੀਲ ਹੋਏਗੀ, ਲੰਬੀ ਹੋਏਗੀ। ਇੱਕ ਸਾਡਾ ਐਡਰੈਸ ਟੈਗ ਹੋਏਗਾ, ਗ੍ਰੀਨ ਪੇਪਰ ਸੀਲ ਦੇ ਉੱਪਰ ਜਿਹੜਾ ਸਾਡਾ ਸੀਰੀਅਲ ਨੰਬਰ ਹੋਏਗਾ। ਔਰ ਇਹਦੇ ਉੱਪਰ ਇਹਨੂੰ ਵਰਤਣ ਤੋਂ ਪਹਿਲਾਂ ਤੁਸੀਂ preciding_officer ਖੁਦ ਸਾਈਨ ਕਰੂਗਾ, ਪੋਲਿੰਗ ਏਜੰਟ ਜਿਹੜੇ ਪੋਲਿੰਗ ਸਟੇਸ਼ਨ ਦੇ ਉੱਪਰ ਹੋਣਗੇ ਉਹਨਾਂ ਦੇ ਸਾਈਨ ਕਰਵਾਊਗਾ। ਇਸੇ ਤਰ੍ਹਾਂ ਜਿਹੜਾ ਸਾਡਾ ਐਡਰੈਸ ਟੈਗ ਹੋਊਗਾ ਇਹਦੇ ਉੱਪਰ ਵੀ ਉਹ ਆਪਦੇ ਸਾਈਨ ਕਰੂਗਾ, ਇਹਦੇ ਉੱਪਰ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਪੋਲਿੰਗ ਸਟੇਸ਼ਨ ਦੀ ਉਹ ਵੀ ਭਰੂਗਾ। ਸੋ ਆਪਾਂ ਹੁਣ ਇਹਨੂੰ ਖੋਲ੍ਹਣਾ। ਜੋ ਤੁਸੀਂ ਆਹ ਲੰਬੀ ਪੱਤੀ ਇਹਦੀ ਪਿੱਛੇ ਕਰਤੀ ਇਸ ਲੌਕ ਤੋਂ, ਇਹ ਲੌਕ ਤੁਰਦਾ ਫਿਰਦਾ ਲੌਕ ਆ, ਹੁਣ ਹਿੱਲ ਨਹੀਂ ਰਿਹਾ। ਇਹ ਆਪਾਂ ਪੱਤੀ ਪਿੱਛੇ ਕਰਤੀ ਤਾਂ ਇਹਦੀ ਇਹ ਸੁਰਾਖ ਨਜ਼ਰ ਆਊਗਾ। ਇਹ ਸੁਰਾਖ ਦੇ ਵਿੱਚ ਤੁਸੀਂ ਆਪਦੀ ਲੰਬੀ ਉਂਗਲ ਆ ਜਿਹੜੀ ਉਹ ਪਾ ਲੈਣੀ ਆ। ਲੰਬੀ ਉਂਗਲ ਪਾ ਕੇ ਜੋ ਤੁਸੀਂ ਦੇਖੋਗੇ ਤਾਂ ਅੰਦਰ ਤੁਹਾਨੂੰ ਇੱਕ ਪੱਤੀ ਨੁਮਾ ਲੌਕ ਨਜ਼ਰ ਆਊਗਾ, ਫੀਲਿੰਗ ਹੋਊਗੀ ਯਾਨੀ ਕਿ ਉਸ ਲੌਕ ਨੂੰ ਤੁਸੀਂ ਆਪਣੇ ਅੰਦਰ ਵੱਲ ਨੂੰ ਖਿੱਚਣਾ ਹੈ। ਖਿੱਚੋਗੇ ਜਦੋਂ ਤੁਸੀਂ ਤਾਂ ਆਹ ਪੱਤੀ ਹਿੱਲਣੀ ਸ਼ੁਰੂ ਹੋ ਜਾਊਗੀ। ਇਸ ਨੂੰ ਪੱਤੀ ਨੂੰ ਤੁਸੀਂ ਐਂਟੀ ਕਲੋਕਵਾਈਜ਼ ਘੁਮਾਉਣਾ ਸ਼ੁਰੂ ਕਰੋ, ਇੱਕ ਥਾਂ ਦੇ ਉੱਤੇ ਆ ਕੇ ਅੜ ਜਾਊਗੀ। ਥੋੜ੍ਹਾ ਜਿਹਾ ਲੌਕ ਨੂੰ ਛੱਡੋ, ਲੌਕ ਨੂੰ ਫੇਰ ਤੁਸੀਂ ਪ੍ਰੈਸ ਕਰੋ ਅੰਦਰ ਨੂੰ, ਫੇਰ ਇਹ ਪੱਤੀ ਘੁੰਮਣੀ ਸ਼ੁਰੂ ਹੋ ਜਾਊਗੀ। ਜਦੋਂ ਇਹ ਪੱਤੀ ਪੂਰੀ ਘੁੰਮ ਗਈ, ਆਹ ਪੋਜੀਸ਼ਨ ਆਊਗੀ ਜਦੋਂ ਆਪਾਂ ਵੋਟਾਂ ਪਾ ਸਕਦੇ ਹਾਂ। ਪਰ ਆਪਾਂ ਜੇ ਇਸ ਪੂਰੇ ਕਵਰ ਨੂੰ ਖੋਲ੍ਹਣਾ, ਜੇ ਖੁੱਲੂਗਾ ਨਹੀਂ, ਕਵਰ ਇਹਦਾ ਖੁੱਲੂਗਾ ਜਦੋਂ ਤੁਸੀਂ ਇਹਨੂੰ ਐਂਟੀ ਕਲੋਕਵਾਈਜ਼ ਲਾਸਟ ਤੇ ਲੈ ਜਾਓਗੇ ਇਸ ਐਂਗਲ ਤੇ। ਇੱਥੇ ਆ ਕੇ ਪੱਤੀ ਅੱਗੇ ਨਹੀਂ ਘੁੰਮੂਗੀ, ਪਰ ਹੁਣ ਜਿਹੜਾ ਸਾਡਾ ਅੰਦਰਲਾ ਢੱਕਣ ਆ, ਕਵਰ ਆ ਜਿਹੜਾ ਦਾ, ਉਹ ਖੁੱਲ ਜੂਗਾ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਾਂ ਇਹਨੂੰ ਅੰਦਰੋਂ ਸੀਲ ਕਰਨਾ ਹੈ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਗ੍ਰੀਨ ਪੇਪਰ ਸੀਲ ਦੇ ਨਾਲ। ਇਹ ਸਾਡੀ ਗ੍ਰੀਨ ਪੇਪਰ ਸੀਲ ਹੈ, ਇਹਦੇ ਉੱਪਰ ਸਾਰੇ preciding_officer, ਸਾਡੇ ਪੋਲਿੰਗ ਏਜੰਟਾਂ ਦੇ ਸਾਈਨ ਹੋਣਗੇ। ਇਹਨੂੰ ਤੁਸੀਂ ਇਸ ਜਗ੍ਹਾ ਦੇ ਉੱਤੇ ਤੁਸੀਂ ਇਸ ਪੱਤੀ ਨੂੰ, ਪੱਤੀ ਦੇ ਵਿੱਚ ਸਾਡੀ ਜਿਹੜੀ ਸੀਲ ਆ, ਗ੍ਰੀਨ ਪੇਪਰ ਸੀਲ ਆ, ਉਹਨੂੰ ਤੁਸੀਂ ਪਾ ਦਿਓਗੇ ਇਸ ਜਗ੍ਹਾ ਦੇ ਵਿੱਚ। ਇਹਨੂੰ ਪਾ ਕੇ ਤੁਸੀਂ ਦੋਨੋਂ ਪਾਸਿਆਂ ਤੋਂ ਇਹਨੂੰ ਫੋਲਡ ਕਰ ਦਿਓਗੇ। ਫੋਲਡ ਕਰਨ ਤੋਂ ਬਾਅਦ ਤੁਸੀਂ ਜਦੋਂ ਵੋਟਾਂ ਪਾਉਣੀਆਂ ਸ਼ੁਰੂ ਕਰਨੀ ਆ ਪ੍ਰੋਸੈਸ, ਤਾਂ ਇੱਕ ਵਾਰੀ ਇਹ ਬੈਲਟ ਬਕਸਾ ਉੱਥੇ ਹਾਜ਼ਰ ਪੋਲਿੰਗ ਏਜੰਟਾਂ ਨੂੰ ਦਿਖਾਉਣਾ ਵੀ ਚੈੱਕ ਕਰ ਲਓ, ਇਹਦੇ ਵਿੱਚ ਆਲਰੇਡੀ ਕੋਈ ਵੋਟ ਨਹੀਂ।
ਤਾਂ ਜੋ ਆਪਾਂ ਵੋਟਾਂ ਪਾਉਣ ਦਾ ਐਕਚੁਅਲ ਪ੍ਰੋਸੈਸ ਆ, ਜਿਹੜਾ ਪ੍ਰੋਸੀਜਰ ਆ, ਸ਼ੁਰੂ ਕਰ ਸਕੀਏ। ਇਹਦੇ ਵਿੱਚ ਕੋਈ ਵੋਟ ਨਹੀਂ ਹੋਵੇਗੀ। ਔਰ ਜਿਹੜਾ ਤੁਸੀਂ ਇਹ ਐਡਰੈਸ ਟੈਗ ਭਰੋਗੇ, ਇਹ ਐਡਰੈਸ ਟੈਗ ਆ ਜਿਹੜੇ ਦੋ ਹੋਣਗੇ, ਤੁਸੀਂ ਇੱਕ ਐਡਰੈਸ ਟੈਗ ਇਹਦੇ ਵਿੱਚ ਸਿੱਟ ਦਿਓਗੇ ਔਰ ਦੂਸਰੇ ਐਡਰੈਸ ਟੈਗ ਦੇ ਨਾਲ ਇਹਨੂੰ ਬਾਹਰੋਂ ਸੀਲ ਕਰੋਗੇ। ਉਹਦੇ ਇਸ ਐਡਰੈਸ ਟੈਗ ਦੇ ਵਿੱਚ ਜਿਹੜੀ ਜਾਣਕਾਰੀ ਆ ਪੂਰੀ ਲਿਖ ਕੇ ਵੋਟਾਂ ਪਾਉਣ ਤੋਂ ਪਹਿਲਾਂ ਇੱਕ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕ ਜਿਹੜਾ ਬਾਹਰ ਰੱਖਾਂਗੇ। ਸੋ ਹੁਣ ਆਪਾਂ ਇਹਨੂੰ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਫਿਰ ਤੁਸੀਂ ਵੋਟਾਂ ਪਾਉਣ ਦੇ ਲਈ ਇਹਦੀ ਤਿਆਰੀ ਕਰਨਾ ਹੈ। ਆਪਾਂ ਇਹਨੂੰ ਅੱਧ ਤੱਕ ਲੈ ਕੇ ਆਉਣਾ। ਇਹ ਜਿਹੜੀ ਸਾਡੀ ਪੱਤੀ, ਇਹਨੂੰ ਕਲੌਕਵਾਈਜ਼ ਘੁਮਾਓਗੇ। ਕਲੌਕਵਾਈਜ਼ ਘੁਮਾ ਕੇ ਇਹਨੂੰ ਇਹ ਇਸ ਪੋਜੀਸ਼ਨ ਤੱਕ ਤੁਸੀਂ ਲੈ ਕੇ ਆ ਜਾਓਗੇ। ਇੱਥੇ ਲੈ ਕੇ ਸਾਡੀ ਜਿਹੜੀ ਲੰਮੀ ਸਲੈਟ ਆ, ਲੰਬੀ ਪੱਤੀ ਹੈ, ਇਹਨੂੰ ਤੁਸੀਂ ਇਸ ਰੂਪ ਦੇ ਵਿੱਚ ਲੈ ਕੇ ਆਓਗੇ ਤੇ ਨਾਲ ਲਾ ਦੋਗੇ, ਦੋਨੇ ਸੁਰਾਖਾਂ ਨੂੰ ਮਿਲਾ ਦਿਓਗੇ, ਘੁਮਾ ਦਿਓਗੇ ਇਹਨੂੰ ਵੀ। ਆਹ ਸੁਰਾਖ ਆ ਜਿਹੜਾ ਇਹ ਬੰਦ ਹੋ ਜਾਊਗਾ। ਇੱਥੇ ਜਿਹੜੀਆਂ ਦੋਨੇ ਪੱਤੀਆਂ ਆਪਸ ਦੇ ਵਿੱਚ ਜੁੜ ਜਾਣਗੀਆਂ। ਹੁਣ ਜਿਹੜਾ ਤੁਹਾਡਾ ਇਹ ਐਡਰੈਸ ਟੈਗ ਹੋਊਗਾ, ਇਸ ਐਡਰੈਸ ਟੈਗ ਨੂੰ ਤੁਸੀਂ ਇੱਥੇ ਸੁਰਾਖਾਂ ਦੇ ਵਿੱਚ ਪਾ ਕੇ, ਇਹਦੀ ਗੰਢ ਮਾਰ ਕੇ, ਇਹਦੀ ਇਨਫੋਰਮੇਸ਼ਨ ਲਿਖ ਕੇ ਇੱਥੇ ਲਾਖ ਦੇ ਨਾਲ ਇਹਨੂੰ ਸੀਲ ਕਰ ਦਿਓਗੇ। ਹੁਣ ਇਹ ਵੋਟਾਂ ਪਾਉਣ ਦੇ ਲਈ ਤਿਆਰ ਆ। ਹੁਣ ਵੋਟਰ ਆ ਜਿਹੜਾ ਉਹ ਆਊਗਾ, ਬੈਲਟ ਪੇਪਰ ਦੇ ਉੱਪਰ ਆਪਣੀ ਸਟੈਂਪ ਲਾ ਕੇ ਜਿਹੜਾ ਉਹ ਇਹਦੇ ਵਿੱਚ ਆਪਦੀ ਬੈਲਟ ਪੇਪਰ ਆ ਪਾਈ ਜਾਊਗਾ। ਔਰ ਮੇਰੀ ਬੇਨਤੀ ਇਹ ਆ ਕਿ ਇਹ ਜਿਹੜੇ ਤੁਸੀਂ ਦੋਨੇ ਬੈਲਟ ਬਕਸੇ ਆ ਤਿਆਰ ਕਰਨੇ ਆ, ਜਦੋਂ ਜਿਹੜਾ ਬਲਾਕ ਸੰਮਤੀ ਵਾਲਾ ਹੋਊਗਾ, ਉਹਦਾ ਜਿਹੜਾ ਬੈਲਟ ਪੇਪਰ ਦਾ ਕਲਰ ਹੋਊਗਾ, ਉਹਦੇ ਨਾਲ ਦਾ ਇੱਕ ਚਾਰਟ ਆ ਉਹ ਜ਼ਰੂਰ ਲਾ ਦਿਓ ਇਹਦੇ ਆਸੇ-ਪਾਸੇ ਔਰ ਇਹਦੇ ਉੱਪਰ ਵੀ ਲਾ ਸਕਦੇ ਹੋ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਲਈ ਹੋਏਗਾ, ਉਹਦਾ ਰੰਗ ਹੋਰ ਹੋਏਗਾ ਬੈਲਟ ਪੇਪਰ ਦਾ, ਉਹਦੇ ਅਕੋਰਡਿੰਗਲੀ ਤੁਸੀਂ ਉਹਦੇ ਰੰਗ ਦਾ ਜਿਹੜਾ ਚਾਰਟ ਆ ਉਹ ਵੀ ਆਪਾਂ ਪੇਸਟ ਕਰ ਸਕਦੇ ਹਾਂ। ਸੋ ਜਦੋਂ ਵੋਟਾਂ ਪੈ ਗਈਆਂ, ਤੁਹਾਡਾ ਸਾਰਾ ਕੰਮ ਖਤਮ ਹੋ ਗਿਆ, ਤਾਂ ਆਪਾਂ ਇਸ ਬੈਲਟ ਬਕਸੇ ਨੂੰ ਕਾਊਂਟਿੰਗ ਸੈਂਟਰ ਤੇ ਲੈ ਕੇ ਜਾਣਾ। ਕਾਊਂਟਿੰਗ ਸੈਂਟਰ ਤੇ ਲਿਜਾਣ ਤੋਂ ਪਹਿਲਾਂ ਆਪਾਂ ਆਹ ਸੁਰਾਖ ਆ ਜਿਹੜਾ ਉਹ ਸੀਲ ਕਰਨਾ ਹੈ। ਉਹਨੂੰ ਸੀਲ ਕਰਨ ਦੇ ਲਈ ਆਪਾਂ ਫੇਰ ਜਦੋਂ ਤੁਹਾਡੀਆਂ ਵੋਟਾਂ ਪੈ ਗਈਆਂ, ਲੰਬੀ ਪੱਤੀ ਆ ਜਿਹੜੀ ਇਹਨੂੰ ਪਾਸੇ ਹਟਾਓਗੇ। ਪਾਸੇ ਹਟਾਉਣ ਤੋਂ ਬਾਅਦ ਜਿਹੜੀ ਆਹ ਸਾਡੀ ਤੁਹਾਡੀ ਪੱਤੀ ਆ, ਇਹਨੂੰ ਕਲੌਕਵਾਈਜ਼ ਪੂਰਾ ਚੱਕਰ ਲਾਓਗੇ ਇਸ ਤਰ੍ਹਾਂ, ਇਹ ਆ ਪੂਰਾ ਪੂਰੇ ਦਾ ਪੂਰਾ ਚੱਕਰ ਲਾਓਗੇ। ਇਧਰਲਾ ਸੁਰਾਖ ਆ ਜਿਹੜਾ ਦੂਸਰੇ ਪਾਸੇ ਆ ਜਾਊਗਾ। ਇਹਦੇ ਨਾਲ ਇਹ ਲੌਕ ਲੱਗ ਗਿਆ। ਆਹ ਜਿਹੜਾ ਸਾਡਾ ਸੁਰਾਖ ਆ ਬੰਦ ਹੋ ਗਿਆ। ਹੁਣ ਤੁਸੀਂ ਫੇਰ ਆ ਲੰਬੀ ਸਲੈਟ ਆ ਜਿਹੜੀ ਪੱਤੀ ਹੈ ਇਹਨੂੰ ਨਾਲ ਲੈ ਕੇ ਆਉਂਗੇ। ਇਹ ਸੁਰਾਖ ਆਪਸ ਦੇ ਵਿੱਚ ਮਿਲ ਗਏ। ਆਹ ਜਿਹੜਾ ਸਾਡਾ ਸੁਰਾਖ ਆ ਜਿੱਥੇ ਅਸੀਂ ਗ੍ਰੀਨ ਪੇਪਰ ਸੀਲ ਪਾਈ ਆ, ਇਹ ਸਾਡੀ ਬੰਦ ਹੋ ਗਈ। ਫੇਰ ਤੁਸੀਂ ਇੱਕ ਇਸ ਤਰ੍ਹਾਂ ਦਾ ਐਡਰੈਸ ਟੈਗ ਲਾਓਗੇ, ਉਹਨੂੰ ਇਹਨਾਂ ਸੁਰਾਖਾਂ ਦੇ ਵਿੱਚ ਦੀ ਧਾਗੇ ਦੇ ਨਾਲ ਬੰਦ ਕਰਕੇ ਗੰਢ ਮਾਰ ਕੇ ਸੀਲ ਲਾਓਗੇ ਆਪਦੀ ਔਰ ਲਾਖ ਦੇ ਨਾਲ ਇਹਨੂੰ ਸੀਲ ਜਿਹੜਾ ਉਹ ਲਾ ਕੇ ਇਹਨੂੰ ਸੀਲ ਕਰਕੇ ਇਸ ਜਿਹੜੇ ਬੈਲਟ ਬਕਸੇ ਨੂੰ ਆ ਉਹ ਸੁਰੱਖਿਅਤ ਤਰੀਕੇ ਦੇ ਨਾਲ ਦੂਸਰੇ ਡਾਕੂਮੈਂਟਸ ਦੇ ਨਾਲ ਆਪਦੀ ਗਿਣਤੀ ਕੇਂਦਰ ਤੱਕ ਪਹੁੰਚਦਾ ਕਰੋਗੇ। ਸੋ ਇੰਨੀ ਕੁ ਵੀਡੀਓ ਸੀ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਇਸ ਬੈਲਟ ਬਕਸੇ ਨੂੰ ਖੋਲ੍ਹਣਾ ਤੇ ਬੰਦ ਕਰਨਾ ਆਪਣੀਆਂ ਰਿਹਰਸਲਾਂ ਦੇ ਦੌਰਾਨ ਜ਼ਰੂਰ ਸਿੱਖੋਗੇ। ਬਹੁਤ ਬਹੁਤ ਧੰਨਵਾਦ।